ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਸਿਰਫ ਆਪਾਂ hybrid ਝੋਨੇ ਦੀ ਗੱਲ ਕਰਾਂਗੇ ਵੀਰੇ। ਮੈਂ ਪਹਿਲਾਂ ਵੀ ਚਾਰ ਪੰਜ ਵੀਡੀਓ ਪਾ ਚੁੱਕਿਆ ਇਸ ਰਿਲੇਟਡ, ਤੇ ਹਜੇ ਤੱਕ ਕੋਈ ਲਿਸਟ ਕਿਸੇ ਮਹਿਕਮੇ ਵੱਲੋਂ, ਖੇਤੀਬਾੜੀ ਮਹਿਕਮੇ ਵੱਲੋਂ, ਕਿਸੇ ਦੁਕਾਨਦਾਰ ਬੀਜ ਵਾਲਿਆਂ ਵੱਲੋਂ, ਕਿਸੇ ਵੀ ਸਰਕਾਰ ਦੇ ਅਫੀਸ਼ੀਅਲ ਨੁਮਾਇੰਦੇ ਵੱਲੋਂ ਇਹ ਧਿਆਨ 'ਚ ਨਹੀਂ ਲਿਆਂਦੀ ਗਈ ਵੀ ਜਿਹੜੇ ਜ਼ਿਲ੍ਹੇ ਨੇ ਪੰਜ ਛੇ, ਜਿੱਥੇ ਆਮ ਤੌਰ ਤੇ hybrid ਝੋਨਾ ਹੀ ਹੁੰਦਾ, ਜਿਹਦੇ ਚੋਂ ਸਾਡਾ ਮਾਨਸਾ ਏਰੀਆ ਮੇਨ ਆ, ਬਠਿੰਡਾ ਬੈਲਟ, ਕੁਛ ਹਿੱਸਾ ਸੰਗਰੂਰ ਦਾ, ਮੁਕਤਸਰ, ਫਾਜ਼ਿਲਕਾ, ਅਬੋਹਰ, ਹਨਾ, ਜਲਾਲਾਬਾਦ, ਮਲੋਟ, ਇਹ ਵਾਲੇ ਏਰੀਏ ਨੇ ਜਿਹੜੇ ਜਿਹੜੇ ਜ਼ਿਆਦਾਤਰ hybrid ਝੋਨੇ ਦੇ ਉੱਤੇ ਡਿਪੈਂਡ ਨੇ। Hybrid ਝੋਨੇ ਵੀ ਉਹ ਲਾਉਂਦੇ ਨੇ ਇਹ, ਹਨਾ, ਜਿਵੇਂ ਅਸੀਂ ਹੋ ਗਏ, ਜਿਹੜੇ ਸਰਕਾਰ ਵੱਲੋਂ, ਗੌਰਮੈਂਟ ਆਫ ਇੰਡੀਆ ਵੱਲੋਂ ਅਪਰੂਵਡ ਨੇ, ਹਨਾ। ਜਿਹੜੀ ਇਹਨਾਂ ਦੀ ਇੱਕ ਆਈਕੈਨ ਬਣੀ ਹੁੰਦੀ ਆ ਰਿਸਰਚ ਇੰਸਟੀਟਿਊਸ਼ਨ, ਉਹਨਾਂ ਵੱਲੋਂ ਅਪਰੂਵਡ ਨੇ। ਜਿਵੇਂ ਪੀ ਆਰ ਝੋਨੇ ਨੇ, ਹਨਾ, ਉਵੇਂ ਹੀ ਇਹ hybrid ਝੋਨੇ ਅਪਰੂਵਡ ਨੇ। ਪਹਿਲਾਂ ਤਾਂ ਇਹ ਸਮਝਣਾ ਜ਼ਰੂਰੀ ਆ ਵੀ ਜਿਹੜੇ hybrid ਝੋਨੇ ਨੇ ਵੀਰੇ, ਉਹ ਮੇਲ ਤੇ ਫੀਮੇਲ ਬੀ ਦਾ ਮਿਕਸਚਰ ਹੁੰਦਾ, ਹਨਾ। ਇਹ ਬੀ ਆਪਾਂ ਘਰੇ ਨਹੀਂ ਤਿਆਰ ਕਰ ਸਕਦੇ। ਜਿਹੜੇ ਪੀ ਆਰ ਬੀ ਨੇ ਜਾਂ ਸੀ ਆਰ ਬੀ ਨੇ, ਰਿਸਰਚ ਵੈਰਾਈਟੀਆਂ ਨੇ, ਉਹ ਬੀ ਬੂਟੇ ਤੋਂ ਆਪਾਂ ਘਰੇ ਤਿਆਰ ਕਰਕੇ ਉਹਦਾ ਬੀ ਰੱਖ ਸਕਦੇ ਹਾਂ, ਜਾਂ ਬਾਸਮਤੀ ਦਾ ਬੀ ਆਪਾਂ ਘਰੇ ਰੱਖ ਸਕਦੇ ਹਾਂ, ਉਹ ਬੀਜ ਸਕਦੇ ਹਾਂ। ਬਟ hybrid ਇੱਕ ਪਾਰਟੀਕੂਲਰ ਪੈਟਰਨ ਦੇ ਉੱਤੇ ਮੇਲ ਤੇ ਫੀਮੇਲ ਦੇ ਬੂਟੇ ਨੂੰ ਅਲੱਗ-ਅਲੱਗ ਬੀਜ ਕੇ ਤਿਆਰ ਕੀਤਾ ਜਾਂਦਾ, ਤੇ ਇਹ ਆਪਾਂ ਘਰੇ ਤਿਆਰ ਨਹੀਂ ਕਰ ਸਕਦੇ, ਹਨਾ। ਦੂਜੀ ਗੱਲ, ਜਦੋਂ ਭਗਵੰਤ ਮਾਨ ਜੀ ਨੇ, ਸਤਿਕਾਰਯੋਗ ਨੇ ਸਾਡੇ, ਉਹਨਾਂ ਨੇ ਬਿਆਨ ਦਿੱਤਾ, ਪਹਿਲਾਂ ਕਹਿੰਦੇ ਵੀ hybrid ਝੋਨਾ ਨਹੀਂ ਲੱਗੂਗਾ, ਹਨਾ। ਪੀਲੀ ਪੂਛਾ ਤਾਂ ਚਲੋ ਮੰਨਿਆ ਵੀ ਪਾਣੀ ਜ਼ਿਆਦਾ ਲੈਂਦੀ ਸੀ, ਉਹਦੇ ਨਾਲ ਅਸੀਂ ਵੀ ਐਗਰੀ ਹਾਂ, ਠੀਕ ਹੈ, ਨੋ ਡਾਊਟ, ਤੇ ਸਾਡੇ ਹੁੰਦੀ ਵੀ ਨਹੀਂ ਬਈ। ਉਹ ਕਹਿੰਦੇ ਕੱਲਾ ਪੀ ਆਰ ਚੱਕਾਂਗੇ, ਬਾਸਮਤੀ ਦੀਆਂ ਕਿਸਮਾਂ ਚੱਕਾਂਗੇ, ਠੀਕ ਹੈ। ਪਰ ਪਹਿਲਾਂ ਉਹਨਾਂ ਨੇ ਕਿਹਾ ਵੀ hybrid ਨਹੀਂ ਚੱਕਾਂਗੇ, ਫਿਰ ਨਾਲ ਦੀ ਨਾਲ ਉਹਨਾਂ ਦਾ ਬਿਆਨ ਆਇਆ ਵੀ ਗੈਰ ਪ੍ਰਮਾਣਿਤ hybrid ਝੋਨਾ ਨਹੀਂ ਚੱਕਾਂਗੇ, ਹਨਾ। ਤਾਂ ਇਹ ਦੋ ਤਰਫਾ ਜਿਹਾ ਬਿਆਨ ਹੋ ਗਿਆ, ਸਮਝ ਜੀ ਨਹੀਂ ਦਿੱਤੀ ਉਹਨਾਂ ਨੇ ਪ੍ਰੋਪਰ। ਜਾਂ ਤਾਂ ਕਹਿ ਹੀ ਦਿੰਦੇ, ਮੁੱਦਾ ਹੀ ਖਤਮ ਕਰ ਦਿੰਦੇ ਵੀ hybrid ਝੋਨਾ ਚੱਕਣਾ ਹੀ ਨਹੀਂ, ਹਨਾ, ਜਾਂ ਉਹ ਵਰਡ ਨਾ ਬੋਲਦੇ ਵੀ ਗੈਰ ਪ੍ਰਮਾਣਿਤ। ਗੈਰ ਪ੍ਰਮਾਣਿਤ ਤੋਂ ਭਾਵ ਜਿਹੜੇ ਗੌਰਮੈਂਟ ਆਫ ਇੰਡੀਆ ਵੱਲੋਂ ਅਪਰੂਵ ਨਹੀਂ ਹੈਗੇ, ਪਰ ਜਿਹੜੇ ਏਰੀਏ ਦੇ ਵਿੱਚ ਲੱਗਦੇ ਨੇ ਮੇਨ ਮੇਨ ਝੋਨੇ ਜਿਹੜੇ ਹੈਗੇ ਨੇ, ਉਹ ਸਾਵਾ ਦਾ ਵੀਰੇ savannah seeds ਪਚੱਤਰ ਜ਼ੀਰੋ ਇੱਕ ਤਿਹੱਤਰ ਜ਼ੀਰੋ ਇੱਕ, ਪਾਇਨੀਰ ਦਾ ਅਠਾਈ ਪੀ ਸਟਾਰਟ, ਜੇ ਕੇ ਸੀਡ ਦਾ ਵੀਹ ਬਿਆਸੀ, ਕਵੇਰੀ ਸੀਡਸ ਦੇ ਚਾਰ ਸੌ ਅਠਾਹਠ ਹੋ ਗਏ, ਚੁਹੱਤਰ ਪੱਚੀ ਹੋ ਗਏ, ਬਾਇਰ ਦਾ ਇਕਾਹਠ ਉਨੱਤੀ ਹੋ ਗਿਆ, ਠੀਕ ਹੈ। ਇਹੋ ਜਿਹੇ ਝੋਨੇ ਜਿਹੜੇ ਮੇਨ ਮੇਨ ਨੇ, ਅੰਡੈਮ ਹੋ ਗਿਆ ਇੱਕ ਲੱਖ ਬਾਰਾਂ ਹੋ ਗਿਆ, ਹਨਾ। ਇਹ ਝੋਨੇ hybrid ਨੇ ਜਿਹੜੇ ਮੋਸਟ ਹਲਕੇ ਹੱਕ ਰਕਬੇ ਦੇ ਵਿੱਚ ਲੱਗਦੇ ਨੇ, ਹਨਾ। ਤੇ ਇਹਦੇ ਬਾਰੇ I think so ਝੋਨਾ ਲੈਣ ਤੋਂ ਪਹਿਲਾਂ ਹੁਣ ਜਾਂ ਤਾਂ ਉਦੋਂ ਸਪਸ਼ਟ ਹੋਊਗਾ ਜਦੋਂ ਦੁਕਾਨਦਾਰਾਂ ਕੋਲੇ ਬੀ ਸ਼ਰੇਆਮ ਵਿਕਣ ਲੱਗ ਗਿਆ। ਦੁਕਾਨਦਾਰ ਕਿਉਂ ਰਿਸਕ ਲੈਣ ਬਿਨਾਂ ਨੋਟੀਫਿਕੇਸ਼ਨ ਤੋਂ, ਹਨਾ? ਕਿਉਂਕਿ ਜਿਹੜਾ ਦੁਕਾਨਦਾਰ ਉਹਦਾ ਪਹਿਲਾਂ ਹੀ ਸਪਸ਼ਟ ਹੋ ਜਾਂਦਾ ਵੀ hybrid ਚੱਕਣਾ ਨਹੀਂ। ਇਹਦੇ 'ਚ ਵਪਾਰੀ ਵਰਗ, ਸ਼ੈਲਰ ਵਾਲੇ, ਉਹ ਵੀ ਪਹਿਲਾਂ ਸੇਫ ਹੋ ਜਾਂਦੇ ਨੇ ਵੀ ਚੱਕਣਾ ਨਹੀਂ, ਹਨਾ।
ਮੁੜ ਕੇ ਜੇ ਆਪਾਂ ਬੀਜਾਂਗੇ ਤਾਂ ਬਹੁਤ ਲੁੱਟ ਹੋਊਗੀ। ਇਹਦੀ ਬਜਾਏ ਪਹਿਲਾਂ ਹੀ ਸਰਕਾਰ ਨੂੰ ਅਪੀਲ ਆ ਵੀ ਨੋਟਿਸ ਕੱਢਣ ਵੀ ਆਹ ਪਾਰਟੀਕੂਲਰ ਰੀਜਨ ਨੇ, ਆਹ ਪਾਰਟੀਕੂਲਰ ਜ਼ੋਨ ਨੇ, ਜਿੱਥੇ ਪਾਰਟੀਕੂਲਰ ਚਾਰ ਪੰਜ ਭਾਵੇਂ ਨਾਂ ਦੇ ਦੇਣ ਕੰਪਨੀਆਂ ਦਾ ਵੀ ਆਹ ਬੀਜ ਤੁਸੀਂ ਲਾ ਸਕਦੇ ਹੋ। ਹਾਲ ਭਾਵੇਂ ਤੁਸੀਂ ਯਾਰ ਪੰਜਾਹ ਰੁਪਈਏ ਕਾਰਡ ਤੇ ਚੱਕ ਲਓ, ਪਰ ਅਸੀਂ ਨਾਂ ਨਾਲੋਂ ਪੀ ਆਰ ਜਦੋਂ ਸਾਡੇ ਹੁੰਦਾ ਹੀ ਨਹੀਂ, ਹੈ ਨਾ। ਬਾਸਮਤੀ ਚੰਗੇ ਪਾਣੀ ਦਾ, ਪੀ ਆਰ ਚੰਗੇ ਪਾਣੀ ਦੇ ਹੁੰਦੀਆਂ ਨੇ, ਤਾਂ ਅਪੀਲ ਕਰਦੇ ਹਾਂ ਅਸੀਂ ਇਹ ਗੱਲ ਨੂੰ ਗੌਰ ਕੀਤਾ ਜਾਵੇ, ਨਹੀਂ ਤਾਂ ਬਈ ਅਸੀਂ ਤਾਂ ਲਾਵਾਂਗੇ, ਹੋਰ ਸਾਡੇ ਕੋਲ ਕੋਈ ਆਪਸ਼ਨ ਨਹੀਂ ਹੈਗਾ। ਚਾਹੇ ਤਾਂ ਤੁਸੀਂ ਸਿੱਧੇ ਮੱਥੇ ਕਹਿ ਦਿਓ ਵੀ ਜਮਾਂ ਹੀ ਬੰਦ ਹੈ, ਚਾਹੇ ਤੁਸੀਂ ਇਹ ਦੋਗਲੀਆਂ ਜਾਂ ਰਣਨੀਤੀਆਂ ਨਾ ਕਰੋ, ਤੇ ਅਸੀਂ ਤਾਂ ਲਾਵਾਂਗੇ ਬਈ, ਸਾਡੇ ਕੋਲੇ ਹੋਰ ਕੋਈ ਆਪਸ਼ਨ ਨਹੀਂ ਹੈਗਾ। ਬਾਕੀ ਜੁੜੇ ਰਹੋ, ਵੀਡੀਓ ਕੱਲੇ ਕੱਲੇ ਬੀਜ ਬਾਰੇ ਅਪਡੇਟ ਪਾਵਾਂਗੇ, ਜਿੰਨੇ ਕੁ ਅਸੀਂ ਲਾਉਣੇ ਆ, ਜਿੰਨੇ ਕੁ ਅਸੀਂ ਪ੍ਰੈਕਟੀਕਲ ਕਰਦੇ ਆ, ਸਾਰੇ ਬੀਜਾਂ ਬਾਰੇ ਵੀਡੀਓ ਪਾਵਾਂਗੇ। ਤੇ ਜੋ ਵੀ ਬਣਿਆ ਅੱਗੇ, ਬਸ ਅਸੀਂ ਤਾਂ ਆਹੀ ਅਪੀਲ ਕਰਦੇ ਹਾਂ ਖੇਤੀਬਾੜੀ ਮੰਤਰੀ ਨੂੰ, ਐਗਰੀਕਲਚਰ ਵਾਲੇ ਜਿੰਨੇ ਵੀ ਡਿਪਾਰਟਮੈਂਟ ਨੇ, ਵੀ ਕੋਈ ਲਿਸਟ ਜਾਰੀ ਕਰੋ ਭਰਾਵੋ, ਐ ਨਹੀਂ ਗੱਡੀ ਚੱਲਣੀ। ਤੇ ਮਿਹਰਬਾਨੀ ਬਾਈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੁੜੇ ਰਹੋ। ਜਿਹੜੇ ਫੇਸਬੁੱਕ ਤੇ ਦੇਖ ਰਹੇ ਨੇ ਉਹ ਫੋਲੋ ਕਰ ਲਿਓ, YouTube ਵਾਲੇ ਸਬਸਕ੍ਰਾਈਬ ਕਰ ਲਿਓ। ਵੀਡੀਓ ਲਗਾਤਾਰ ਹੁਣ ਪੈਣਗੀਆਂ ਝੋਨੇ ਦੇ ਬੀਜ ਬਾਰੇ, ਤੜਕ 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 ਠਾ ਠਾ ਠਾ।